ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਖੜੇ ਆ ਅਸਰਪੁਰ ਸਰਦਾਰ ਗੁਰਦੀਪ ਸਿੰਘ ਦੇ ਗ੍ਰਹਿ ਵਿਖੇ, ਜਿੱਥੇ ਕਿ ਮਾਨਵਦੀਪ ਸਿੰਘ ਰਾਜਗੜ੍ਹ ਜਿਹੜੇ ਇੱਥੇ ਝੰਡੇ ਚਾੜ੍ਹਨ ਦੀ ਰਸਮ ਇੱਥੇ ਅਦਾ ਕਰ ਰਹੇ ਨੇ। ਬੀਕੇਯੂ ਏਕਤਾ ਆਜ਼ਾਦ ਦੀ ਸਾਰੀ ਬਲਾਕ ਪਟਿਆਲਾ ਦੀ ਟੀਮ ਨਾਲ ਸਾਥੀ ਸਾਰੇ ਹੈਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਪ੍ਰਧਾਨ ਜੀ, ਆਪਾਂ ਕਿੱਥੇ ਖੜੇ ਆ ਤੇ ਝੰਡਾ ਜਿਹੜਾ ਆਪਾਂ ਪਹਿਲਾਂ ਵੀ ਇੱਥੇ ਮੈਨੂੰ ਦੱਸ ਰਹੇ ਸੀ ਤੁਸੀਂ ਰਸਤੇ 'ਚ, ਕਿਹੜੀਆਂ ਯਾਦਾਂ ਨੇ ਜੀ ਆਪਣੀਆਂ ਜੁੜੀਆਂ ਹੋਈਆਂ ਇਸ ਜਗ੍ਹਾ?
ਇਹ ਜੀ ਆਪਣੇ ਕੋਲ ਅਸਰਪੁਰ ਪਿੰਡ ਦੇ ਵਿੱਚ ਖੜੇ ਹਾਂ ਆਪਾਂ ਰੋਡ ਦੇ ਉੱਤੇ, ਜਦੋਂ ਆਪਾਂ ਸ਼ੰਭੂ ਵੱਲੋਂ ਆਉਂਦੇ ਆ ਤੇ ਇੱਧਰ ਡੀਲਵਾਲ ਚੌਰੇ ਵੱਲ ਨੂੰ ਆਪਾਂ ਜਾਂਦੇ ਆ, ਤੇ ਸਾਥੀ ਆਪਣੇ ਕੋਲ ਸ਼ੰਭੂ ਮੋਰਚੇ ਦੇ ਵਿੱਚ ਵੀ ਜਾਂਦੇ ਰਹੇ ਨੇਗੇ, ਤੇ ਇਹਨਾਂ ਦੇ ਘਰ ਤੇ ਪਹਿਲਾਂ ਤੋਂ ਵੀ ਕਾਫੀ ਦੇਰ ਹੋ ਗਈ ਜਿੱਥੋਂ ਮੋਰਚਾ ਚੱਲ ਰਿਹਾ, ਝੰਡਾ ਲੱਗਿਆ ਹੋਇਆ, ਕਿਉਂਕਿ ਇਹ ਸਾਥੀ ਆਪਾਂ ਨੂੰ ਬਹੁਤ ਸਾਥ ਦਿੰਦੇ ਨੇ, ਉੱਥੇ ਵੀ ਜਾਂਦੇ ਰਹੇ ਨੇ।
ਜੀ।
ਜਦੋਂ ਵੀ ਆਉਂਦੇ ਆ ਇਹਨਾਂ ਕੋਲ ਰੁੱਕ ਕੇ ਚਾਹ ਪਾਣੀ ਪੀ ਕੇ ਫਿਰ ਆਪਾਂ ਜਾਈਦਾ, ਕਿਉਂਕਿ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ। ਤੇ ਹੁਣ ਕਹਿੰਦੇ ਵੀ ਆਪਾਂ ਪਿੰਡ ਦੇ ਵਿੱਚ ਯੂਨਿਟ ਬਣਾ ਕੇ ਇੱਧਰ ਨਵੀਆਂ ਇਕਾਈਆਂ ਨੇ ਜਿਹੜੀਆਂ ਹੋਰ ਤਿਆਰ ਕਰਨੀਆਂ ਨੇਗੀਆਂ, ਵੀ ਆਪਾਂ ਤੁਹਾਡਾ ਸਾਥ ਪੂਰਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।